ਹੁਣ ਦੋਸਤੋ ਠੰਡ ਬਹੁਤ ਪੈ ਰਹੀ ਆ, ਉੱਪਰੋਂ ਧੁੱਪ ਵੀ ਨਹੀਂ ਨਿਕਲ ਰਹੀ। ਇਸ ਕਰਕੇ ਕਈ ਕਿਸਾਨ ਵੀਰਾਂ ਦਾ ਕਹਿਣਾ ਕਿ ਯਾਰ ਸਾਡੀ ਕਣਕ ਦਿਨੋਂ ਦਿਨ ਖਰਾਬ ਹੁੰਦੀ ਜਾਂਦੀ ਆ, ਪੀਲੀ ਪਈ ਜਾਂਦੀ ਆ, ਤੇ ਕਈ ਕਿਸਾਨ ਵੀਰ ਕਹਿੰਦੇ ਸਾਡੀ ਕਣਕ ਤਾਂ ਹਾਲੇ ਤੱਕ ਤੀਲਾ ਤੀਲਾ ਖੜੀ ਆ, ਫੁਟਾਰੇ ਨਹੀਂ ਕਰਦੀ। ਕਈ ਕਿਸਾਨ ਵੀਰ ਕਹਿੰਦੇ ਕੱਖਾਂ ਵਾਲੀ ਸਪਰੇਅ ਕੀਤੀ ਸੀ, ਆਹੀ ਗੁੱਲੀ ਡੰਡੇ ਵਾਲੀ, ਤੇ ਜਿਹਦੇ ਕਰਕੇ ਸਾਡੀ ਕਣਕ ਖਰਾਬ ਹੋਈ ਜਾਂਦੀ ਯਾਰ, ਸੜੀ ਜਾਂਦੀ ਆ, ਅਸੀਂ ਬਹੁਤ ਕੁਝ ਪਾ ਕੇ ਦੇਖ ਲਿਆ, ਸਹੀ ਨਹੀਂ ਹੁੰਦੀ, ਕੀ ਕਰੀਏ? ਤਾਂ ਦੋਸਤੋ ਜਿੰਨਾ ਟਾਈਮ ਤੱਕ ਧੁੱਪ ਨਹੀਂ ਨਿਕਲਦੀ ਓਨਾ ਟਾਈਮ ਆਪਾਂ ਇੱਕ ਕੰਮ ਕਰਨਾ। ਯੂਰੀਆ ਤਾਂ ਸਾਰੇ ਕਿਸਾਨ ਵੀਰ ਪਾਉਂਦੇ ਆ ਨਾ, ਤਾਂ ਆਪਾਂ ਕੀ ਕਰਨਾ, ਯੂਰੀਆ ਤਾਂ ਪਾਉਣੀ ਪਾਉਣੀ ਆ। ਯੂਰੀਆ ਦੇ ਵਿੱਚ ਦਸ ਕਿਲੋ ਤਾਂ ਮਿਕਸ ਕਰ ਲੈਣਾ ਮੈਗਨੀਸ਼ੀਅਮ ਸਲਫੇਟ, ਤੇ ਨਾਲ ਉਹਦੇ ਤਿੰਨ ਕਿਲੋ ਮਿਕਸ ਕਰ ਲੈਣਾ ਸਲਫਰ, ਕਿਹੜਾ ਨੱਬੇ ਪਰਸੈਂਟ ਵਾਲਾ ਪਾਊਡਰ ਟਾਈਪ। ਯਾਦ ਰਹੇ ਦਾਣੇਦਾਰ ਨਹੀਂ ਲੈਣਾ, ਆਪਾਂ ਪਾਊਡਰ ਵਾਲਾ ਲੈਣਾ। ਹੁਣ ਦੋਸਤੋ ਤੁਸੀਂ ਕਹੋਗੇ ਯਾਰ ਮੈਗਨੀਸ਼ੀਅਮ ਸਲਫੇਟ ਤੇ ਸਲਫਰ ਦਾ ਕੀ ਰੋਲ ਆ? ਦੇਖੋ ਦੋਸਤੋ, ਆਪਣੀ ਜਿਹੜੀ ਕਣਕ ਆ ਉਹਦੇ ਵਿੱਚ ਕਲੋਰੋਫਿਲ ਦੀ ਕਮੀ ਹੋਈ ਤਾਂ ਕਰਕੇ ਪੀਲਾਪਣ ਆਇਆ। ਤਾਂ ਕੀ ਆ, ਮੈਗਨੀਸ਼ੀਅਮ ਸਲਫੇਟ ਤੇ ਸਲਫਰ ਨੇ ਡਾਇਰੈਕਟ ਕਲੋਰੋਫਿਲ ਨੂੰ ਵਧਾਉਣਾ, ਜਿਹਦੇ ਕਰਕੇ ਹਰਾਪਣ ਵਧੂਗਾ। ਹਰਾਪਣ ਵਧੂਗਾ ਤਾਂ ਆਪਣੀ ਕਣਕ ਫਟਾਰਾ ਵੀ ਕਰੂਗੀ, ਗਰੋਥ ਵੀ ਕਰੂਗੀ। ਗੱਲ ਪੱਲੇ ਪਈ। ਉੱਪਰੋਂ ਜਿਹੜਾ ਮੈਗਨੀਸ਼ੀਅਮ ਸਲਫੇਟ ਆ, ਮੈਗਨੀਸ਼ੀਅਮ ਤੱਤ ਦੀ ਘਾਟ ਵੀ ਪੂਰੀ ਕਰੂਗਾ, ਜਿਹੜਾ ਸਲਫਰ ਆ ਉਹ ਕੰਟੈਕਟ ਫੰਗੀਸਾਈਡ ਦਾ ਕੰਮ ਵੀ ਕਰੂਗਾ, ਨਾਲ ਸਲਫਰ ਦੀ ਘਾਟ ਵੀ ਪੂਰੀ ਕਰੂਗਾ। ਜਿੰਨਾ ਕਿਸਾਨ ਵੀਰਾਂ ਦੀ ਕਣਕ ਪਾਣੀ ਨਾਲ ਦੱਬ ਗਈ ਹੈ ਨਾ, ਕਿਰਪਾ ਕਰਕੇ ਉਹ ਤਾਂ ਇਸ ਫਾਰਮੂਲੇ ਨੂੰ ਜ਼ਰੂਰ ਅਪਣਾਉਣ। ਚਾਰ ਪੰਜ ਦਿਨਾਂ ਬਾਅਦ ਤੁਹਾਨੂੰ ਰਿਜ਼ਲਟ ਦਾ ਪਤਾ ਲੱਗ ਜਾਊਗਾ। ਇਹ ਤਾਂ ਹੁਣ ਹੋ ਗਿਆ ਆਪਾਂ ਜਿਹੜਾ ਸਮਾਨ ਯੂਰੀਆ ਨਾਲ ਮਿਕਸ ਕਰਕੇ ਦੇਣਾ। ਯਾਦ ਰਹੇ ਦੋਸਤੋ, ਮੈਗਨੀਸ਼ੀਅਮ ਸਲਫੇਟ ਆਪਾਂ ਯੂਰੀਆ ਨਾਲ ਓਨਾ ਕੁ ਮਿਕਸ ਕਰਨਾ ਜਿੰਨਾ ਕੁ ਆਪਾਂ ਨਾਲ ਨਾਲ ਝੋਲੀ ਵਿਹਲੀ ਕਰ ਦਈਏ, ਨਹੀਂ ਤਾਂ ਇਹ ਜ਼ਿਆਦਾ ਟਾਈਮ ਤੱਕ ਮਿਕਸ ਪਿਆ ਰਹੇ ਤਾਂ ਪਾਣੀ ਛੱਡ ਜਾਂਦਾ। ਇਹ ਗੱਲ ਜ਼ਰੂਰ ਯਾਦ ਰੱਖਿਓ। ਹੁਣ ਜਿਵੇਂ ਹੀ ਧੁੱਪ ਨਿਕਲੀ, ਨਾਲ ਨਾਲ ਆਪਾਂ ਕਰਨੀ ਆ sada kisan ਘੋਲ ਦੀ ਸਪਰੇਅ। ਇਹਦੇ ਵਿੱਚ ਆਪਾਂ ਕੀ ਕਰਨਾ, ਹੁਣ ਯੂਰੀਆ ਬਾਹਰ ਕੱਢ ਦੇਣੀ ਆ। ਯੂਰੀਆ ਆਪਾਂ ਪਾਤੀ ਨਾ, ਤਾਂ ਆਪਾਂ ਕੀ ਕਰਨਾ, ਪ੍ਰੋਪੀਨੇਵ ਸੱਤਰ ਪਰਸੈਂਟ ਫੰਗੀਸਾਈਡ ਦਾ ਲੈਣਾ ਚਾਰ ਸੌ ਗ੍ਰਾਮ, ਉਹਦੇ ਨਾਲ ਸੌ ਗ੍ਰਾਮ ਚਿਲੇਟਡ ਲੋਹਾ ਤੇ ਨਾਲ ਇੱਕ ਹਿਊਮਿਕ ਐਸਿਡ। ਹਿਊਮਿਕ ਐਸਿਡ ਬਾਜ਼ਾਰ ਦੇ ਵਿੱਚ ਕਾਫੀ ਤਰ੍ਹਾਂ ਦਾ ਆਉਂਦਾ, ਕੁਛ ਬਾਰਾਂ ਪਰਸੈਂਟ ਦੇ ਵਿੱਚ ਆਉਂਦਾ, ਕੁਛ ਦੇ ਵਿੱਚ humic acid amino acid mix ਆਉਂਦੇ ਆ, ਕਾਫੀ ਤਰ੍ਹਾਂ ਦਾ ਆਉਂਦਾ। ਜਿਹੜਾ ਤੁਹਾਨੂੰ ਮਿਲਦਾ ਪੁੱਛ ਲਓ, ਸਪਰੇਅ ਵਾਲਾ ਲੈਣਾ ਤੇ ਡੋਜ਼ ਕਨਫਰਮ ਕਰ ਲਓ। ਤੇ ਇਹਦੇ ਨਾਲ ਹੀ ਆਪਾਂ ਲੈਣੀ ਆ ਇੱਕ ਕਿਲੋ ਮੈਗਨੀਜ਼ ਸਲਫੇਟ। ਬਸ ਚਾਰਾਂ ਦਾ ਘੋਲ ਆਪਾਂ ਬਣਾਉਣਾ ਅਲੱਗ-ਅਲੱਗ ਤੇ ਇਕੱਠੀ ਸਪਰੇਅ ਕਰ ਦੇਣੀ ਆ। ਯਾਦ ਰਹੇ ਦੋਸਤੋ, ਸਪਰੇਅ ਕਰਦੇ ਸਮੇਂ ਸਿੱਧਾ ਪ੍ਰੈਸ਼ਰ ਪੱਤਿਆਂ ਤੇ ਨਹੀਂ ਮਾਰਨਾ ਤੇ ਪਾਣੀ ਆਪਾਂ ਸੌ ਲੀਟਰ ਤੋਂ ਪਲੱਸ ਹੀ ਲਾਉਣਾ। ਸਪਰੇਅ ਕਦੋਂ ਕਰਨੀ ਆ? ਜਦੋਂ ਹੀ ਧੁੱਪ ਨਿਕਲਦੀ ਆ। ਤਾਂ ਦੋਸਤੋ ਜਿਹੜੀ ਆਪਾਂ ਸਪਰੇਅ ਇਹ ਕਰਨੀ ਆ, ਜਦੋਂ ਆਪਾਂ ਸਪਰੇਅ ਕਰਤੀ ਉਸ ਤੋਂ ਬਸ ਪੰਜ ਚਾਰ ਦਿਨਾਂ ਬਾਅਦ ਮੈਨੂੰ ਕਮੈਂਟ ਕਰਕੇ ਜਾਂ ਫੋਨ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਕਣਕ ਦਾ ਕੀ ਹਾਲ ਆ। ਤਾਂ ਦੋਸਤੋ ਇਹ ਐਡਾ ਤਕੜਾ ਫਾਰਮੂਲਾ ਨਾ ਤੁਹਾਡੀ ਮਰੀ ਪਈ ਕਣਕ ਦੇ ਵਿੱਚ ਵੀ ਜਾਨ ਪਾ ਦੇਊਗਾ। ਜਿਹੜੇ ਕਿਸਾਨ ਵੀਰ ਕਹਿੰਦੇ ਨਾ ਸਾਤੋਂ ਕੱਖਾਂ ਵਾਲੀ ਸਪਰੇਅ ਹੋ ਗਈ, ਖੇਤ ਜਾਣ ਨੂੰ ਮਨ ਨਹੀਂ ਕਰਦਾ, ਕਣਕ ਤਾਂ ਸਾਡੀ ਗਈ। ਕਿਰਪਾ ਕਰਕੇ ਇੱਕ ਵਾਰੀ ਇਸ ਦੀ ਸਪਰੇਅ ਕਰੋ, ਫਿਰ ਮੈਨੂੰ ਫੋਨ ਕਰਕੇ ਜਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਕਣਕ ਦਾ ਕੀ ਹਾਲ ਆ। ਤੁਸੀਂ ਆਪ ਨਹੀਂ ਆਖਣਾ ਆਹ ਤਾਂ ਨਜ਼ਾਰਾ ਲਿਆਤਾ, ਸਾਡੀ ਕਣਕ ਤਾਂ ਕਦੇ ਪੀਲੀ ਪਈ ਨਹੀਂ, ਇਹ ਤਾਂ ਸਾਨੂੰ ਹੀ ਭੁਲੇਖਾ ਲੱਗ ਗਿਆ ਵੀ ਸਾਡੀ ਕਣਕ ਦਬ ਗਈ ਆ। ਐਡਾ ਤਕੜਾ ਰਿਜ਼ਲਟ ਮਿਲੂਗਾ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।